ਸਤਿ ਸ਼੍ਰੀ ਅਕਾਲ ਜੀ, D5 channel Punjabi ਦਾ ਪੰਜਾਬ ਬੁਲੇਟਿਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਇੰਦਰਜੀਤ ਸਿੰਘ ਟਿਵਾਣਾ ਸਵਾਗਤ ਕਰਦਾ ਹਾਂ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਅੱਜ ਦੀਆਂ ਮੁੱਖ ਸੁਰਖੀਆਂ ਤੋਂ। ਲੁਧਿਆਣਾ ਪੱਛਮੀ ਜ਼ਿਮਨੀ ਚੋਣ 'ਚ ਗਰਮਾਈ ਸਿਆਸਤ, ਸ਼ੈਰੀ ਕਲਸੀ ਨੇ ਕੀਤਾ ਵੱਡਾ ਦਾਅਵਾ, ਭਾਜਪਾ ਕਾਂਗਰਸ ਦੀ ਆਪਸੀ ਮਿਲੀਭੁਗਤ ਹੋਈ ਜਨਤਕ। ਸੁਨੀਲ ਜਾਖੜ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਸਾਧਿਆ ਨਿਸ਼ਾਨਾ, operation sindoor ਬਾਰੇ ਦਿੱਤੇ ਬਿਆਨ ਤੇ ਕੀਤਾ ਇਤਰਾਜ਼, CM ਮਾਨ ਤੇ ਰਾਜਾ ਵੜਿੰਗ ਤੋਂ ਮੰਗਿਆ ਜਵਾਬ। ਮਾਤਮ 'ਚ ਬਦਲਿਆ ਆਰਸੀਬੀ ਦੀ ਜਿੱਤ ਦਾ ਜਸ਼ਨ, ਜਿੱਤ ਪਰੇਡ ਦੌਰਾਨ ਚਿੰਨਾਸਵਾਮੀ ਸਟੇਡੀਅਮ ਦੇ ਬਾਹਰ ਭਗਦੜ 'ਚ 11 ਲੋਕ ਹਲਾਕ, 50 ਤੋਂ ਵੱਧ ਹੋਏ ਜ਼ਖਮੀ। ਵਿਰੋਧ ਦੌਰਾਨ ਜਥੇਦਾਰ ਕੁਲਦੀਪ ਸਿੰਘ ਗੜਗੱਜ ਦਾ ਆਇਆ ਬਿਆਨ, ਹਰਨਾਮ ਸਿੰਘ ਖਾਲਸਾ ਦੇ ਸਵਾਲ ਤੇ ਦਿੱਤਾ ਜਵਾਬ, ਕਿਹਾ ਇਸ ਵਾਰ ਖਾਸ ਹੋਵੇਗਾ ਘੱਲੂਘਾਰਾ ਦਿਵਸ। ਹੁਣ ਖਬਰਾਂ ਵਿਸਥਾਰ ਨਾਲ। ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਏ। ਇਸ ਦੌਰਾਨ ਉਹਨਾਂ ਹਰਨਾਮ ਸਿੰਘ ਖਾਲਸਾ ਬਾਰੇ ਬੋਲਦਿਆਂ ਕਿਹਾ ਕਿ ਸਾਰੇ ਮਹਾਂਪੁਰਸ਼ ਸਤਿਕਾਰਯੋਗ ਹਨ ਤੇ ਸ਼ਾਂਤੀਪੂਰਵਕ ਰਹਿਣਾ ਤੇ ਚੜ੍ਹਦੀ ਕਲਾ ਨਾਲ ਸਮਾਗਮ ਹੋਣਾ ਚਾਹੀਦਾ ਹੈ। ਅਸੀਂ ਸਾਰੇ ਗੁਰੂ ਭਾਈ ਹਾਂ ਤੇ ਜਿੰਨੀ ਸ਼ਾਂਤੀ ਨਾਲ ਇਸ ਵਾਰ ਘੱਲੂਘਾਰਾ ਦਿਵਸ ਸਮਾਗਮ ਹੋਵੇਗਾ, ਸ਼ਾਇਦ ਕਦੇ ਵੀ ਨਾ ਹੋਇਆ ਹੋਵੇ।
ਦੇਖੋ, ਕੁਛ ਨਹੀਂ ਹੈਗਾ। ਸਤਿਕਾਰਯੋਗ ਮਹਾਂਪੁਰਸ਼ ਬਾਬਾ ਹਰਨਾਮ ਸਿੰਘ ਜੀ ਖਾਲਸਾ ਜਾਂ ਜਿਹੜੀਆਂ ਦੂਜੀਆਂ ਜਥੇਬੰਦੀਆਂ ਜੀ, ਅਸੀਂ ਸਾਰੇ ਆਪਸ ਵਿੱਚ ਗੁਰ ਭਾਈ ਹਾਂ ਔਰ ਮੈਨੂੰ 100 ਨਹੀਂ ਜੀ, ਮੈਨੂੰ 200% ਯਕੀਨ ਆ ਕਿ ਜਿੰਨੀ ਸ਼ਾਂਤੀ ਇਸ ਵਾਰੀ ਘੱਲੂਘਾਰਾ ਮਨਾਉਂਦਿਆਂ ਹੋਊਗੀ, ਇੰਨੀ ਸ਼ਾਇਦ ਪਹਿਲਾਂ ਕਦੀ ਵੀ ਨਾ ਹੋਈ ਹੋਵੇ, ਕਿਉਂਕਿ ਉਹ ਵੀ ਦਮਦਮੀ ਟਕਸਾਲ ਦੇ ਮੁਖੀ ਨੇ ਜੀ, ਤੇ ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਜਰਨੈਲ ਸਿੰਘ ਜੀ ਇੱਥੇ ਸ਼ਹੀਦ ਹੋਏ ਆ। ਇਹ ਪੋਸੀਬਲ ਹੀ ਨਹੀਂ, ਇਹ ਉਹ ਕਦੀ ਉਹਨਾਂ ਨੇ ਕਰਨਾ ਹੀ ਨਹੀਂ, ਨਾ ਕਿਸੇ ਜਥੇਬੰਦੀ ਨੇ, ਕਿਉਂਕਿ ਸਾਰੇ ਇੱਥੇ ਬੜੀ ਸ਼ਰਧਾ ਭਾਵਨਾ ਦੇ ਨਾਲ ਉਸ ਦਿਨ ਨੂੰ ਮਨਾਉਣ ਆਉਣਗੇ। ਸਿੱਖਾਂ ਦੇ ਵਿੱਚ ਕੁਝ ਵੀ ਹੋਵੇ ਬਾਹਰ, ਪਰ ਅਸੀਂ ਜਦੋਂ ਆਪਣੇ ਗੁਰੂ ਦੇ ਘਰ ਅੰਦਰ ਆ ਜਾਂਦੇ ਹਾਂ, ਅਸੀਂ ਸਾਰੇ ਗੁਰ ਭਾਈ ਆ, ਤੇ ਗੁਰ ਭਾਈ ਜਿਹੜੇ ਆ ਉਹ ਮਿਲ ਬੈਠਦੇ ਆ, ਕਦੀ ਉਹਨਾਂ ਦੇ ਵਿੱਚ ਵਖਰੇਵੇਂ ਹੋਏ ਨਹੀਂ, ਨਾ ਹੋਣੇ ਆ। ਮੈਂ ਸੱਚੇ ਪਾਤਸ਼ਾਹ ਦੇ ਦਰ ਤੇ ਖੜਾ, ਗੁਰੂ ਹਰਗੋਬਿੰਦ ਪਾਤਸ਼ਾਹ ਜੀ, ਗੁਰੂ ਰਾਮਦਾਸ ਪਾਤਸ਼ਾਹ ਜੀ, ਮੈਂ ਹੁਣ ਵੀ ਚੱਲਿਆ ਅੰਦਰ ਅਰਦਾਸ ਕਰਨ। ਭਈ ਇਹ ਜਿਹੜੇ 6 ਜੂਨ ਦੇ ਦਿਨ ਆ, ਇਹ ਕੌਮ ਦੇ ਉਹਨਾਂ ਦਿਨਾਂ ਨੂੰ ਦੱਸਦੇ ਆ ਜਦੋਂ ਇਸ ਦੇਸ਼ ਦੀ ਫੌਜ ਨੇ ਇੱਥੇ ਹਮਲਾ ਕੀਤਾ ਤੇ ਸਾਡੇ ਛੋਟੇ ਛੋਟੇ ਮਾਸੂਮ ਬੱਚੇ ਵੀ ਇਹਨਾਂ ਨੇ ਸ਼ਹੀਦ ਕੀਤੇ। ਮਹਾਂਪੁਰਸ਼ ਸਤਿਕਾਰਯੋਗ ਆ ਜੀ। ਗੁਰਬਾਣੀ ਦਾ ਇੱਕ ਸ਼ਬਦ ਆ, ਕਬੀਰ ਸੰਤ ਨਾ ਛਾਡੇ ਸੰਤਈ, ਜੋ ਕੋਟਕ ਮਿਲੈ ਅਸੰਤ, ਮਲਿਆਗਰ ਭਯੰਗਮ ਬੇੜਿਓ, ਸ਼ੀਤਲਤਾ ਨਾ ਤਜੰਤ। ਸੰਤ ਕਦੀ ਆਪਣਾ ਸੰਤਪੁਣੇ ਵਾਲਾ ਸੁਭਾਅ ਥੋੜਾ ਛੱਡਦਾ। ਚੰਦਨ ਨੂੰ ਬੜੇ ਲਪੇਟੇ ਲੱਗੇ ਹੁੰਦੇ ਆ ਸੱਪ ਦੇ ਵੀ, ਪਰ ਉਹ ਠੰਡਕ ਨਹੀਂ ਛੱਡਦਾ। ਤੋ ਮਹਾਂਪੁਰਸ਼ ਸਾਰੇ ਸਤਿਕਾਰਯੋਗ ਆ, ਬਿਲਕੁਲ ਸ਼ਾਂਤਮਈ ਰਹਿਣਾ ਔਰ ਬੜੀ ਚੜ੍ਹਦੀ ਕਲਾ ਦੇ ਨਾਲ ਇਹ ਦਿਨ ਮਨਾਇਆ ਜਾਵੇ।
ਲੁਧਿਆਣਾ ਦੇ ਹਲਕਾ ਪੱਛਮੀ ਵਿੱਚ ਜ਼ਿਮਨੀ ਚੋਣਾਂ ਨੂੰ ਲੈ ਕੇ ਸਿਆਸਤ ਗਰਮਾਈ ਹੋਈ ਹੈ। ਜਿੱਥੇ ਸਾਰੀਆਂ ਪਾਰਟੀਆਂ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ, ਉੱਥੇ ਇੱਕ ਦੂਸਰੇ ਤੇ ਇਲਜ਼ਾਮ ਵੀ ਲਗਾਏ ਜਾ ਰਹੇ ਨੇ। ਹੁਣ ਮੰਤਰੀ ਮਨਜਿੰਦਰ ਸਿੰਘ ਸਿਰਸਾ ਦੇ ਬਿਆਨ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਸਵਾਲ ਖੜੇ ਕੀਤੇ ਨੇ। ਵਰਕਿੰਗ ਕਮੇਟੀ ਦੇ ਪ੍ਰਧਾਨ ਅਰਮਨ ਸ਼ੇਰ ਸਿੰਘ ਸੈਰੀ ਕਲਸੀ ਨੇ ਦੋਸ਼ ਲਗਾਉਂਦਿਆਂ ਕਿਹਾ ਹੈ ਕਿ BJP ਸਿੱਧਾ ਸਿੱਧਾ ਕਾਂਗਰਸ ਨਾਲ ਮਿੱਤਰਤਾ ਨਿਭਾ ਰਹੀ ਹੈ।
ਲੁਧਿਆਣੇ ਵੈਸਟ ਦੇ ਬੱਚੇ ਬੱਚੇ ਤੱਕ ਇਹ ਮੈਸੇਜ ਜਿਹੜਾ ਹੈ ਇਹ ਪਹੁੰਚਾਉਣਾ ਵੀ ਜਿਹੜਾ ਵੀ ਇਹ ਲੜਾਈ ਕਿਹਦੀ ਕਿਹਦੀ ਹੈ। ਲੜਾਈ ਸੱਚ ਤੇ ਝੂਠ ਦੀ ਹੈ, ਲੜਾਈ ਹੱਕ ਦੀ ਹੈ। ਦੁੱਖ ਲੱਗਦਾ ਹੈ ਜਦੋਂ ਇਹ ਕੁਰਸੀਆਂ ਦੇ ਲਈ ਸਮਝੌਤੇ ਕੀਤੇ ਜਾਂਦੇ ਨੇ। ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ, ਜਦੋਂ ਕੁਰਸੀਆਂ ਲਈ ਸਮਝੌਤੇ ਹੋ ਜਾਣ ਫਿਰ ਉੱਥੇ ਜਨਤਾ ਦੀ ਗੱਲ ਨਹੀਂ ਰਹਿੰਦੀ, ਫਿਰ ਜਨਤਾ ਉੱਥੇ ਦੁਖੀ ਹੋਊਗੀ। ਸਿਰਸਾ ਸਾਹਿਬ ਦਾ ਬਿਆਨ ਜਿਹੜਾ ਬਖੂਬ ਸੋਸ਼ਲ ਮੀਡੀਆ ਤੇ ਵੀ ਜਿਹੜਾ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਿਹਾ, ਮੈਨੂੰ ਕਿ ਮੀਡੀਆ ਭਾਈਚਾਰੇ ਨੇ ਵੀ ਦਿਖਾ ਲਿਆ ਵੀ ਆ ਦੇਖੋ ਸਿਰਸਾ ਕੀ ਬੋਲ ਰਿਹਾ, ਮੈਨੂੰ ਲੋਕ ਉਹ ਵੀ ਦਿਖਾ ਰਹੇ ਨੇ ਵੀ ਦੇਖੋ ਕੀ ਗੱਲ ਕਰ ਰਹੇ ਨੇ। ਸੋ ਉੱਥੇ ਗੱਲ ਇਹੋ ਚੱਲ ਰਹੀ ਹੈ, ਇੱਕ ਸੰਜੀਵ ਅਰੋੜਾ ਇਮਾਨਦਾਰ ਸ਼ਖਸ ਜਿਹਨੇ ਆਪਣੀ ਮਿਹਨਤ ਨਾਲ ਇੱਕ ਵੱਖਰਾ ਬਿਜ਼ਨਸ ਦੇ ਵਿੱਚ ਵੀ ਮੁਕਾਮ ਹਾਸਲ ਕੀਤਾ, ਪਰ ਉਹਨਾਂ ਦਾ ਜਿਹੜਾ ਮੇਨ ਇੰਟਰਸਟ ਉਹ ਸੇਵਾ ਭਾਵਨਾ ਵਾਲਾ, ਉਹ ਚਾਹੁੰਦੇ ਨੇ ਲੋਕ ਜਿਹੜੇ ਨੇ ਮੈਂ ਆਪਣੇ ਲੁਧਿਆਣੇ ਲੋਕਾਂ ਨੂੰ ਜਿਹੜਾ ਤਰੱਕੀ ਦੇ ਰਾਹ ਤੇ ਲੈ ਕੇ ਜਾਵਾਂ। ਉਹ ਚਾਹੁੰਦੇ ਨੇ ਜਿਹੜੇ ਲੁਧਿਆਣੇ ਦੇ ਬੱਚੇ ਨੇ ਉਹ ਹੋਰ ਸਾਡੇ ਜਿਹੜੇ ਤਰੱਕੀ 'ਚ ਜਾਣ। ਉਹ ਚਾਹੁੰਦੇ ਨੇ ਲੁਧਿਆਣੇ ਦੇ ਜਿਹੜਾ ਬਿਜ਼ਨਸਮੈਨ ਆ ਉਹ ਹੋਰ ਜਿਹੜਾ ਸਰਵਾਈਵ ਕਰੇ, ਪਰ ਵਿਰੋਧੀਆਂ ਨੂੰ ਇਹ ਜਿਹੜਾ ਹਜਮ ਨਹੀਂ ਹੋ ਰਿਹਾ। ਦਿਨ ਪ੍ਰਤੀ ਦਿਨ ਸੰਜੀਵ ਅਰੋੜਾ ਜੀ ਦਾ ਪਿਆਰ ਉੱਭਰ ਕੇ ਜਿਹੜਾ ਬਾਹਰ ਆ ਰਿਹਾ, ਲੋਕ ਆਪ ਮੁਹਾਰੇ ਆਮ ਆਦਮੀ ਪਾਰਟੀ ਦੀ ਸੋਚ ਨਾਲ ਕੰਮ ਕਰ ਰਹੇ ਨੇ। ਲੋਕ ਜਿਉਂ-ਜਿਉਂ ਸਮਾਂ ਬੀਤਦਾ ਜਾ ਰਿਹਾ ਹੈ ਵੱਡੇ ਵੱਡੇ ਕਾਫਲਿਆਂ ਦੇ ਨਾਲ ਆਮ ਆਦਮੀ ਪਾਰਟੀ ਨਾਲ ਜੁੜਨਾ ਜਿਹੜਾ ਪਸੰਦ ਕਰ ਰਹੇ ਨੇ ਔਰ ਨਾਲ ਤੁਰਨ ਨੂੰ ਤਿਆਰ ਹੋ ਰਹੇ ਨੇ। ਪਰ ਤੁਸੀਂ ਦੇਖਿਆ BJP ਦਾ ਬਿਆਨ ਇਹ ਹੈ, ਕਹਿੰਦੇ ਸੰਜੀਵ ਅਰੋੜਾ ਨਹੀਂ ਜਿੱਤਣਾ ਚਾਹੀਦਾ, ਹੋਰ ਜਿਹਨੂੰ ਮਰਜ਼ੀ ਜਿਤਾ ਦਿਓ। ਕੀ ਗੱਲ ਤੁਹਾਡਾ ਕੈਂਡੀਡੇਟ ਇੱਥੇ ਹੈ ਨਹੀਂ? ਕੀ ਗੱਲ ਤੁਸੀਂ ਆਪਣੇ ਕੈਂਡੀਡੇਟ ਵੱਲੋਂ ਨਹੀਂ ਸੀ ਬੋਲ ਸਕਦੇ? ਕੀ ਗੱਲ ਤੁਸੀਂ ਇਹ ਗੱਲ ਆਪਣੇ ਕੈਂਡੀਡੇਟ ਦੇ ਹੱਕ 'ਚ ਨਹੀਂ ਸੀ ਕਹਿ ਸਕਦੇ ਵੀ ਸਾਡਾ BJP ਦਾ ਕੈਂਡੀਡੇਟ ਖਲੋਤਾ ਹੈ ਉਹਨੂੰ ਜਿਤਾਓ? ਪਰ ਨਹੀਂ, ਸਿਰਫ ਤੇ ਸਿਰਫ ਇਹ ਹੈ ਵੀ ਲੋਕਾਂ ਨੂੰ ਇੱਕ ਗੁੰਮਰਾਹ ਕਿਸ ਤਰ੍ਹਾਂ ਕਰੀਏ। ਜਿਹੜੇ ਸਾਡੇ ਸਾਂਝ ਭਿਆਲੀ ਵਾਲੇ ਨੇ, ਉਹ ਸਿੱਧੇ ਦੇ ਸਿੱਧੇ, ਮੈਂ ਤੇ ਕਹਿੰਦਾ ਸਿੱਧੇ ਦੇ ਸਿੱਧੇ ਤੌਰ ਤੇ ਇਹ ਕਹਿ ਦਿਓ ਵੀ BJP ਵਾਲੇ ਤੁਸੀਂ Congress ਨੂੰ ਹਮਾਇਤ ਕਰਦੇ। ਇਹੋ ਕਹਿਣ ਦਾ ਉਹਨਾਂ ਦਾ ਮੇਨ ਮੈਸੇਜ ਹੈ। ਪਰ ਨਹੀਂ, ਲੁਧਿਆਣਾ ਵੈਸਟ ਦੇ ਲੋਕ ਸਿਆਣੇ ਨੇ, ਸੁਲਝੇ ਨੇ।
ਆਰਸੀਬੀ ਨੇ ਆਈਪੀਐਲ 2025 ਜਿੱਤ ਲਿਆ ਹੈ, ਜਿਸ ਤੋਂ ਬਾਅਦ ਪੂਰੀ ਟੀਮ ਨੂੰ ਚਿੰਨਾ ਸਵਾਮੀ ਸਟੇਡੀਅਮ ਵਿੱਚ ਸਨਮਾਨਿਤ ਕੀਤਾ ਗਿਆ। ਇਸ ਸਨਮਾਨ ਦੌਰਾਨ ਕੁਝ ਅਜਿਹਾ ਹੋਇਆ ਜਿਸ ਦੀ ਕਿਸੇ ਨੇ ਉਮੀਦ ਨਹੀਂ ਕੀਤੀ ਹੋਵੇਗੀ। ਰਾਇਲ ਚੈਲੰਜ ਬੰਗਲੌਰ ਦੀ ਜਿੱਤ ਪਰੇਡ ਦੌਰਾਨ ਚਿੰਨਾ ਸਵਾਮੀ ਸਟੇਡੀਅਮ ਦੇ ਨੇੜੇ ਅਚਾਨਕ ਭਗਦੜ ਮਚ ਗਈ, ਜਿਸ ਵਿੱਚ 11 ਲੋਕਾਂ ਦੀ ਮੌਤ ਹੋ ਗਈ ਤੇ 50 ਤੋਂ ਵੱਧ ਜ਼ਖਮੀ ਹੋ ਗਏ।
ਆਈਪੀਐਲ ਵਿੱਚ ਰਾਇਲ ਚੈਲੰਜਰਸ ਬੈਂਗਲੁਰੂ ਆਰਸੀਬੀ ਦੀ ਸ਼ਾਨਦਾਰ ਜਿੱਤ ਦਾ ਜਸ਼ਨ ਬੁੱਧਵਾਰ ਨੂੰ ਇੱਕ ਦੁਖਦਾਈ ਹਾਦਸੇ ਵਿੱਚ ਬਦਲ ਗਿਆ। ਇਸ ਦਾ ਕਾਰਨ ਬੈਂਗਲੁਰੂ ਦੇ ਚਿੰਨਾਸਵਾਮੀ ਸਟੇਡੀਅਮ ਵਿੱਚ ਆਰਸੀਬੀ ਦੀ ਜਿੱਤ ਪਰੇਡ ਤੋਂ ਪਹਿਲਾਂ ਭਗਦੜ ਸੀ। ਜਾਣਕਾਰੀ ਅਨੁਸਾਰ ਸਟੇਡੀਅਮ ਦੇ ਬਾਹਰ ਭਾਰੀ ਭੀੜ ਵਿਚਕਾਰ ਭਗਦੜ ਵਿੱਚ 11 ਲੋਕਾਂ ਦੀ ਮੌਤ ਹੋ ਗਈ। ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਹਜ਼ਾਰਾਂ ਲੋਕਾਂ ਦੀ ਭੀੜ ਆਰਸੀਬੀ ਦੇ 18 ਸਾਲਾਂ ਬਾਅਦ ਆਈਪੀਐਲ ਟਰਾਫੀ ਜਿੱਤਣ ਦਾ ਜਸ਼ਨ ਮਨਾਉਣ ਦੇ ਲਈ ਸਟੇਡੀਅਮ ਵਿੱਚ ਜਾਣ ਲਈ ਇਕੱਠੀ ਹੋਈ ਸੀ। ਚਸ਼ਮਦੀਦਾਂ ਦੇ ਅਨੁਸਾਰ ਜਸ਼ਨ ਦੌਰਾਨ ਅਚਾਨਕ ਸਟੇਡੀਅਮ ਦੇ ਬਾਹਰ ਅਤੇ ਅੰਦਰ ਭੀੜ ਬੇਕਾਬੂ ਹੋ ਗਈ, ਜਿਸ ਕਾਰਨ ਹਫੜਾ ਦਫੜੀ ਮਚ ਗਈ। ਕਈ ਲੋਕ ਕੁਚਲੇ ਗਏ ਅਤੇ ਦਰਜਨਾਂ ਜ਼ਖਮੀ ਹੋ ਗਏ। ਕਈ ਜ਼ਖਮੀਆਂ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਸੋ ਰਿਪੋਰਟਾਂ ਦੀ ਮੰਨੀਏ ਤਾਂ ਆਰਸੀਬੀ ਦੀ ਜਿੱਤ ਪਰੇਡ ਵਿੱਚ ਵੱਡੀ ਗਿਣਤੀ ਵਿੱਚ ਲੋਕ ਚਿੰਨਾ ਸਵਾਮੀ ਸਟੇਡੀਅਮ ਦੇ ਬਾਹਰ ਮੌਜੂਦ ਸਨ। ਪੁਲਿਸ ਨੇ ਉਹਨਾਂ ਨੂੰ ਕਾਬੂ ਕਰਨ ਲਈ ਲਾਠੀਚਾਰਜ ਕੀਤਾ ਅਤੇ ਇਸ ਤੋਂ ਬਾਅਦ ਭਗਦੜ ਮਚ ਗਈ। ਜਿੱਤ ਪਰੇਡ ਸ਼ਾਮ 5 ਵਜੇ ਸ਼ੁਰੂ ਹੋਣੀ ਸੀ, ਪਰ ਅਜਿਹਾ ਨਹੀਂ ਹੋ ਸਕਿਆ। ਖਿਡਾਰੀ ਕਰਨਾਟਕ ਦੇ ਮੁੱਖ ਮੰਤਰੀ ਸਿੱਧਰਮਈਆ ਨੂੰ ਮਿਲਣ ਲਈ ਵਿਧਾਨ ਸਭਾ ਗਏ ਅਤੇ ਟੀਮ ਇਸ ਤੋਂ ਬਾਅਦ ਖਿਡਾਰੀ ਨੇ ਟੀਮ ਬੱਸ ਚਿੰਨਾ ਸਵਾਮੀ ਸਟੇਡੀਅਮ ਗਈ ਹੈ। ਸੋ ਇੱਥੇ ਵੱਡੀ ਗੱਲ ਇਹ ਹੈ ਕਿ ਪੂਰੇ ਰੂਟ ਤੇ ਹਜ਼ਾਰਾਂ ਲੋਕ ਨੇ, ਜਿਸ ਕਾਰਨ ਉਹਨਾਂ ਨੂੰ ਸੰਭਾਲਣਾ ਮੁਸ਼ਕਿਲ ਹੋ ਗਿਆ ਸੀ। ਆਰਸੀਬੀ ਦਾ ਜਿੱਤ ਦਾ ਜਸ਼ਨ ਸੋਗ ਵਿੱਚ ਬਦਲ ਗਿਆ। ਸੋ ਸਵਾਲ ਇਹ ਹੈ ਕਿ ਇਸ ਭਗਦੜ ਦਾ ਕਾਰਨ ਕੀ ਹੈ? ਭੀੜ ਤੇ ਲਾਠੀਚਾਰਜ ਦਾ ਹੁਕਮ ਕਿਸ ਨੇ ਦਿੱਤਾ? ਇਸ ਵੱਡੇ ਹਾਦਸੇ ਲਈ ਕੌਣ ਜ਼ਿੰਮੇਵਾਰ ਹੈ? ਸੋ ਪ੍ਰਸ਼ੰਸਕ ਆਪਣੀ ਟੀਮ ਦੀ ਜਿੱਤ ਤੋਂ ਬਹੁਤ ਪ੍ਰਸੰਨ ਸਨ। ਤੁਹਾਨੂੰ ਦੱਸ ਦਈਏ ਕਿ ਆਈਪੀਐਲ 2025 ਦੇ ਫਾਈਨਲ ਵਿੱਚ ਆਰਸੀਬੀ ਨੇ ਪੰਜਾਬ ਕਿੰਗਸ ਨੂੰ 6 ਦੌੜਾਂ ਨਾਲ ਹਰਾਇਆ। ਆਰਸੀਬੀ ਨੇ ਪਹਿਲੀ ਵਾਰ ਆਈਪੀਐਲ ਦਾ ਖਿਤਾਬ ਜਿੱਤਿਆ। ਇਸ ਜਿੱਤ ਤੋਂ ਬਾਅਦ ਕਰਨਾਟਕ ਸਮੇਤ ਕਈ ਸ਼ਹਿਰਾਂ ਵਿੱਚ ਜਿੱਤ ਦਾ ਜਸ਼ਨ ਮਨਾਇਆ ਗਿਆ, ਪਰ ਹੁਣ ਇਸ ਟੀਮ ਦੀ ਜਿੱਤ ਪਰੇਡ ਦੌਰਾਨ ਹੋਏ ਹਾਦਸੇ ਨੇ ਇਸ ਜਿੱਤ ਨੂੰ ਫਿੱਕਾ ਕਰ ਦਿੱਤਾ ਹੈ।
Operation Sindoor ਨੂੰ ਲੈ ਕੇ ਕੀਤੀਆਂ ਜਾ ਰਹੀਆਂ ਟਿੱਪਣੀਆਂ ਤੇ ਮੋੜਵਾਂ ਜਵਾਬ ਦਿੰਦੇ ਹੋਏ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੇ ਵਿਰੋਧੀਆਂ ਤੇ ਨਿਸ਼ਾਨੇ ਸਾਧੇ ਨੇ। ਉਹਨਾਂ ਮੁੱਖ ਮੰਤਰੀ ਭਗਵੰਤ ਮਾਨ ਸਮੇਤ ਕਾਂਗਰਸੀ ਲੀਡਰਾਂ ਨੂੰ ਘੇਰਦੇ ਹੋਏ ਕਿਹਾ ਕਿ ਦੇਸ਼ ਲਈ ਆਪਣੀਆਂ ਜਾਨਾਂ ਕੁਰਬਾਨ ਕਰਨ ਵਾਲੇ ਜਵਾਨਾਂ ਵੱਲੋਂ ਕੀਤੀ ਜਾ ਰਹੀ ਕਾਰਵਾਈ ਤੇ ਸਵਾਲ ਚੁੱਕੇ ਜਾ ਰਹੇ ਨੇ। ਲੁਧਿਆਣਾ ਪੱਛਮੀ ਤੋਂ ਜ਼ਿਮਨੀ ਚੋਣਾਂ ਨੂੰ ਲੈ ਕੇ ਸਿਆਸਤ ਲਗਾਤਾਰ ਗਰਮਾਉਂਦੀ ਜਾ ਰਹੀ ਹੈ। ਸਾਰੀਆਂ ਪਾਰਟੀਆਂ ਦੇ ਲੀਡਰਾਂ ਵੱਲੋਂ ਇੱਕ ਦੂਜੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ। ਇਸੇ ਚੱਲਦੇ ਪੰਜਾਬ ਭਾਜਪਾ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਤੇ Congress ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ operation sindoor ਨੂੰ ਲੈ ਕੇ ਦਿੱਤੇ ਬਿਆਨਾਂ ਤੇ ਸਵਾਲ ਖੜ੍ਹੇ ਕੀਤੇ ਗਏ ਨੇ। ਜਾਖੜ ਨੇ operation sindoor ਨੂੰ ਲੈ ਕੇ ਕੀਤੀਆਂ ਜਾ ਰਹੀਆਂ ਟਿੱਪਣੀਆਂ ਤੇ ਮੋੜਵਾਂ ਜਵਾਬ ਦਿੰਦੇ ਹੋਏ ਕਿਹਾ ਕਿ ਦੇਸ਼ ਲਈ ਆਪਣੀ ਜਾਨਾਂ ਕੁਰਬਾਨ ਕਰਨ ਵਾਲੇ ਜਵਾਨਾਂ ਵੱਲੋਂ ਕੀਤੀ ਜਾ ਰਹੀ ਕਾਰਵਾਈ ਤੇ ਸਵਾਲ ਚੁੱਕੇ ਜਾ ਰਹੇ ਨੇ। ਉਹਨਾਂ ਕਿਹਾ ਕਿ operation sindoor ਸਾਰਿਆਂ ਲਈ ਸੀ, ਨਾ ਕਿ ਇਕੱਲਾ BJP ਲਈ।
ਕੱਲ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ, ਚਾਹੇ ਨਾਮ ਮਾਤਰ ਦੇ ਹੀ ਹੈ ਪਰ ਕੁਰਸੀ ਤੇ ਬੈਠੇ ਹੈ, ਉਹਨਾਂ ਦਾ ਇੱਕ ਬਿਆਨ ਆਇਆ। ਉਹ ਸੁਣ ਕੇ ਮੈਂ ਮਜਬੂਰ ਹੋ ਗਿਆ ਇਹ ਸੋਚਣ ਤੇ ਵੀ ਕੀ ਭਗਵੰਤ ਮਾਨ ਜੀ ਸਿੱਖ ਹੋਣਾ ਤਾਂ ਦੂਰ, ਪੰਜਾਬੀ ਵੀ ਹੈ ਜਾਂ ਨਹੀਂ। ਮੈਂ ਬੜੀ ਗੰਭੀਰਤਾ ਨਾਲ ਆਹ ਗੱਲ ਕਹਿ ਰਿਹਾ ਕਿਉਂਕਿ ਦਸਤਾਰ ਸਾਰਿਆਂ ਦੀ ਸਰਵਮਾਨਿ ਹੈ, ਸਾਡੀ ਇੱਕ ਪਛਾਣ ਹੈ। ਪਰ ਮੈਂ ਬਾਰ-ਬਾਰ ਕਿਹਾ ਕਿ ਇਕੱਲੇ ਦਸਤਾਰ ਪਾਉਣ ਨਾਲ ਕੋਈ ਸਿੱਖ ਨਹੀਂ ਹੁੰਦਾ, ਪਰ ਘੱਟੋ ਘੱਟ ਪੰਜਾਬੀ ਹੋਣ ਦਾ ਸਬੂਤ ਤਾਂ ਜ਼ਰੂਰ ਕਿਤੇ ਨਾ ਕਿਤੇ ਮਿਲਣਾ ਚਾਹੀਦਾ ਸੀਗਾ, ਕਿਉਂਕਿ ਅਗਰ ਸੱਚੇ ਪੰਜਾਬੀ ਨੂੰ ਪੰਜਾਬੀਅਤ ਦਾ ਨਹੀਂ ਪਤਾ ਸਭ ਉਹ ਕਾਹਦਾ ਸੱਚਾ ਸਿੱਖ ਹੈ, ਕਾਹਦਾ ਸੱਚਾ ਪੰਜਾਬੀ ਹੈ। ਗੁਰੂ ਮਹਾਰਾਜ ਦੀ ਸਾਨੂੰ ਸਾਰਿਆਂ ਤੋਂ ਵੱਡੀ ਮੂਲ ਮੰਤਰ ਜਿਹੜਾ ਸੇਧ ਸੀਗਾ, ਉਹ ਸੀਗਾ ਮਾਨਸ ਕੀ ਜਾਤ ਸਭੈ ਏਕੋ ਪਹਿਚਾਨਬੋ। ਸਾਡੇ ਪੰਜਾਬ ਦੀ ਸਭ ਤੋਂ ਮਜ਼ਬੂਤ ਅਗਰ ਕੋਈ ਕਰੈਕਟਰਿਸਟਿਕ ਹੈਗਾ, ਪਛਾਣ ਹੈ ਪੰਜਾਬ ਦੀ, ਉਹ ਸਾਡਾ ਹੀ ਭਾਈਚਾਰਕ ਸਾਂਝ ਹੈ। ਗੁਰੂ ਮਹਾਰਾਜ ਦਾ ਜਿਹੜਾ ਸਾਨੂੰ ਸੰਦੇਸ਼ ਸੀਗਾ, universal brotherhood, respect for all, ਸਾਰਿਆਂ ਦੇ ਪ੍ਰਤੀ ਉਸੇ ਸੱਚੀ ਭਾਵਨਾ ਨਾਲ, ਕੋਈ ਵੀ ਧਰਮ ਮਜ਼ਹਬ ਦੇ ਆਧਾਰ ਤੇ ਕੋਈ ਫਰਕ ਨਾ ਹੋਵੇ। ਤੇ ਜਿਹੜੇ ਕੁਰਸੀ ਤੇ ਬੈਠੇ ਹੈ, ਜਿਸ ਅਹੁਦੇ ਤੇ ਬੈਠੇ ਹੈ, ਵੈਸੇ ਤੇ ਇੱਕ ਆਦਤ ਬਣ ਗਈ, ਮੈਂ ਉਸੇ ਗੱਲ ਨੂੰ ਜ਼ੋਰ ਦੇ ਕੇ ਕਿਹਾ ਮਾਨਯੋਗ, ਹਰੇਕ ਐਮਐਲਏ ਦੇ ਮਗਰ ਵੀ ਲਾ ਦਿੰਦੇ ਆ ਆਨਰੇਬਲ ਐਮਐਲਏ ਸਾਹਿਬ, ਆਹ ਤਾਂ ਆਨਰੇਬਲ ਚੀਫ ਮਿਨਿਸਟਰ ਸਾਹਿਬ ਹੈ, ਬਟ ਆਨਰੇਬਲ ਵਾਲੀ ਕਿਤੇ ਗੱਲ ਮੈਨੂੰ ਦਿਸੀ ਨਹੀਂ ਸਾਹਿਬ।
ਸੁਨੀਲ ਜਾਖੜ ਨੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ operation sindoor ਨੂੰ ਲੈ ਕੇ ਭਾਜਪਾ ਤੇ ਚੁੱਕੇ ਜਾ ਰਹੇ ਸਵਾਲਾਂ ਨੂੰ ਲੈ ਕੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਅਜਿਹੀ ਬਿਆਨਬਾਜ਼ੀ ਨਹੀਂ ਕਰਨੀ ਚਾਹੀਦੀ। ਉਹਨਾਂ ਕਿਹਾ ਕਿ ਜੇਕਰ ਅਰਵਿੰਦ ਕੇਜਰੀਵਾਲ ਅਜਿਹਾ ਬੋਲਦੇ ਤਾਂ ਉਹਨਾਂ ਦਾ ਮੰਨਿਆ ਜਾ ਸਕਦਾ ਸੀ, ਪਰ ਉਹ ਪੰਜਾਬ ਦੇ ਮੁੱਖ ਮੰਤਰੀ ਹਨ ਜਿਸ ਦੀ ਸਰਹੱਦ ਪਾਕਿਸਤਾਨ ਨਾਲ ਲੱਗਦੀ ਹੈ। ਕਾਂਗਰਸੀ ਨੇਤਾ ਪਵਨ ਖੇੜਾ ਨੇ operation sindoor ਦੌਰਾਨ ਹੋਈ ਜੰਗਬੰਦੀ ਤੇ ਭਾਜਪਾ ਤੇ ਤਿੱਖੇ ਸਵਾਲ ਪੁੱਛੇ ਨੇ। ਪਵਨ ਖੇੜਾ ਨੇ ਕਿਹਾ ਕਿ ਵਿਰੋਧੀ ਧਿਰ, ਦੇਸ਼ ਤੇ ਦੁਨੀਆ ਇਸ ਅਚਾਨਕ ਜੰਗਬੰਦੀ ਤੋਂ ਹੈਰਾਨ ਹੈ। ਉਹਨਾਂ ਇਹ ਸਵਾਲ ਉਠਾਇਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅਮਰੀਕਾ ਦੇ ਸੱਦੇ ਤੋਂ ਬਾਅਦ ਜੰਗਬੰਦੀ ਦਾ ਸਵੀਕਾਰ ਕਿਉਂ ਕੀਤਾ।
एक महीना हुआ से ज्यादा ही हो गया। हम लगातार ये सवाल पूछ रहे हैं साहब, देश के आत्मसम्मान के साथ ये सौदा क्यों? हम पूछ रहे हैं पहलगाम के आतंकियों का क्या हुआ? हम पूछ रहे हैं सीजफायर किन शर्तों पर हुआ? हम पूछ रहे हैं कहां है हाफिज सईद, अजहर मसूद, दाऊद इब्राहिम, अनेक ऐसे आतंकी। पहलगाम के आतंकी पहले ये वही ग्रुप है, एजेंसियों की द्वारा जो जानकारी मिलती रहती है हम सबको, आप सबको, ये वही ग्रुप है जो पहले ऐसे कई आतंकी हमले 4 बार तो कर ही चुका है, पुंछ में, गांदरबल में, कई गांदरबल में और भी कई जगह, गुलमर्ग में।
तो उस समूह का क्या हुआ, आतंकी समूह का? आपने सीजफायर तो भले बड़े दौड़ दौड़ कर कर दिया। ये जो महीने भर से जवाब की जगह, माफ कीजिएगा, सस्ते डायलॉग मिल रहे हैं, ये रैलियों का प्रेम चोपड़ा, हम ये पूछते हैं इनसे भाई रैलियों का प्रेम चोपड़ा डोनाल्ड ट्रंप के आगे क्यों रो पड़ा, क्यों नहीं जवाब देते? चलिए डोनाल्ड ट्रंप को देने की हिम्मत नहीं है, हम सब आपसे सवाल पूछ रहे हैं, नहीं जवाब देंगे। सवाल पूछने वाला पाकिस्तान की भाषा में बात कर रहा है, सवाल पूछने वाला विपक्ष इस देश के टैक्स पेयर की बिहाफ पे, उसकी तरफ से उसके मन की बात आप तक पहुंचा रहा है। यह सवाल इस देश के टैक्स पेयर के मन में है जो आपके सैकड़ों विदेशी दौरों को का पैसा देता है, जो हथियार जो आप खरीदते हैं उसका पैसा देता है। ये उसके मन के सवाल हैं कि सीज फायर किन शर्तों पर हुआ, क्यों दबाव में आए, क्यों पाकिस्तान की हाथ में आई गर्दन को छोड़ दिया, किससे डर गए। और नरेंद्र मोदी प्रधानमंत्री हो सकते हैं, प्रधानमंत्री देश नहीं होता है, वो देश का प्रधानमंत्री हो सकता है, देश का सेवक हो सकता है, लेकिन भारत देश का नाम अलग अलग है। जम्बू द्वीप भी है, हिंदुस्तान भी है, भारत भी है, इंडिया भी है, आर्यवर्त भी है, नरेंद्र मोदी नहीं है और न कभी हो सकता है। इसलिए जो ये कहता है कि नरेंद्र मोदी को सरेंडर करने की बात कहना मतलब भारत को सरेंडर करना, वो आंख और कान खोलकर सुन ले और देख ले, ये देश 140 करोड़ भारतवासियों का है, सबका उतना ही है जितना नरेंद्र मोदी का है। तो ये मत सोच लीजिएगा कि Narendra Modi is India and India is Narendra Modi, ये गलत है।
ਪੰਜਾਬ ਡੀਜੀਪੀ ਗੌਰਵ ਯਾਦਵ ਜਲੰਧਰ ਦੇ ਪੀਏਪੀ ਚੌਂਕ ਪਹੁੰਚੇ, ਜਿੱਥੇ ਉਹਨਾਂ ਨੇ ਨਸ਼ੇ ਦੀ ਦੁਰਵਰਤੋਂ ਵਿਰੁੱਧ ਕਾਰਵਾਈ ਬਾਰੇ ਗੱਲ ਕੀਤੀ। ਇਸ ਦੌਰਾਨ ਉਹਨਾਂ ਕਿਹਾ ਕਿ ਨਸ਼ੇ ਦੀ ਦੁਰਵਰਤੋਂ ਵਿਰੁੱਧ ਕਾਰਵਾਈ ਵਿੱਚ ਹੁਣ ਤੱਕ 13,000 ਤੋਂ ਵੱਧ ਲੋਕਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਇਸ ਦੌਰਾਨ 5000 ਤੋਂ ਵੱਧ ਨਸ਼ੇੜੀਆਂ ਨੂੰ ਨਸ਼ਾ ਛੁਡਾਊ ਕੇਂਦਰਾਂ ਵਿੱਚ ਦਾਖਲ ਕਰਵਾਇਆ ਗਿਆ ਹੈ।
ਅੱਜ ਜਲੰਧਰ ਪੀਏਪੀ ਕੰਪਲੈਕਸ ਦੇ ਵਿੱਚ state level law and order review meeting ਰੱਖੀ ਗਈ ਸੀ, ਜਿਸ ਦੇ ਵਿੱਚ law and order arrangements in the entire state and the internal security situation was reviewed. So at the same time ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਜਿਹੜਾ ਕੰਮ ਹੋ ਰਿਹਾ ਹੈ, ਉਸ ਦਾ ਰਿਵਿਊ ਕੀਤਾ ਗਿਆ ਤੇ ਐਸਐਸਪੀਸ ਤੋਂ ਫਿਊਚਰ ਸਟ੍ਰੈਟਜੀਜ਼ ਜਿਹੜੀਆਂ ਉਸ ਤੇ ਬ੍ਰੇਨਸਟਾਰਮਿੰਗ ਕੀਤੀ ਗਈ ਕਿ ਇਸ ਨੂੰ ਕਿਵੇਂ ਹੋਰ ਇਫੈਕਟਿਵ ਤਰੀਕੇ ਨਾਲ ਅੱਗੇ ਲੈ ਕੇ ਜਾਣਾ ਹੈ। ਸੋ ਰਿਵਿਊ ਦੇ ਵਿੱਚ ਸਭ ਤੋਂ ਪਹਿਲੇ ਜਿਹੜਾ 3 ਮਹੀਨੇ ਦੇ ਵਿੱਚ ਜਿਹੜਾ ਕੰਮ ਹੋਇਆ ਹੈ on drug law enforcement front, that was reviewed district wise. So overall 1 March 2025 onwards Puri state ਦੇ ਵਿੱਚ 8344 ਐਫਆਈਆਰਾਂ ਦਰਜ ਹੋਈ। ਇਹ 31 ਮਈ ਤੱਕ ਦੀ ਫਿਗਰਾਂ ਹੈਗੀਆਂ ਤੇ 13,038 ਗ੍ਰਿਫਤਾਰੀਆਂ ਹੋਈ, ਜਿਸ ਦੇ ਵਿੱਚ 1696 ਲਿਸਟਡ ਵੱਡੇ ਸਮਗਲਰ, ਜਿਨ੍ਹਾਂ ਨੂੰ ਬਿਗ ਫਿਸ਼ ਅਸੀਂ ਡਿਫਾਈਨ ਕਰਦੇ ਹਾਂ। Seizure 586 kg heroin, 14,000 kilo poppy husk, 247 kilo ਅਫੀਮ, 253 kg ਗਾਂਜਾ, 2.5 kilo cocaine, 1.6 kg ice ਤੇ 25,70,000 ਪਿਲਸ, ਕੈਪਸੂਲਸ, ਟੈਬਲੇਟਸ ਰਿਕਵਰ ਹੋਈਆਂ। ਜਿਹੜੇ ਡਿਸਾਈਡਡ ਕੇਸਿਸ ਐਨਡੀਪੀਐਸ ਐਕਟ ਦੇ 1085 ਵਿੱਚੋਂ 1085 ਕੇਸਿਸ ਕਨਵਿਕਟ ਹੋਏ 1205 ਡਿਸਾਈਡਡ ਕੇਸਿਸ ਦੇ ਵਿੱਚ, ਤੇ ਜਿਹੜੀ ਕਨਵਿਕਸ਼ਨ ਰੇਟ 90% ਤੋਂ ਉੱਪਰ ਰਹੀ ਹੈ ਪੰਜਾਬ ਪੁਲਿਸ ਦੀ, which is highest in the country. ਜਿਹੜੇ ਸਾਡਾ ਸਪੈਸ਼ਲ ਫੋਕਸ ਰਿਹਾ ਹੈਗਾ ਔਨ ਡਿਸਰਪਸ਼ਨ ਆਫ ਹਵਾਲਾ ਨੈਟਵਰਕਸ, ਤੇ ਪਹਿਲੇ 3 ਮਹੀਨੇ ਦੇ ਵਿੱਚ 48 ਹਵਾਲਾ ਆਪਰੇਟਰ 10.76 ਕਰੋੜ ਦੀ ਇਲੀਗਲ ਮਨੀ ਦੇ ਨਾਲ ਅਰੈਸਟ ਹੋਏ ਹੈਗੇ ਤੇ ਕਈ ਜਿਹੜੇ ਨੈਟਵਰਕਸ ਹੈਗੇ, ਉਹਨਾਂ ਨੂੰ ਬਸਟ ਕੀਤਾ ਗਿਆ ਹੈ। Economic infrastructure of drug trade has been a major target. Total 144 ਪ੍ਰਾਪਰਟੀਆਂ ਫ੍ਰੀਜ਼ ਕੀਤੀਆਂ ਗਈ ਅੰਡਰ 68F NDPS act, ਜਿਨ੍ਹਾਂ ਦੀ ਵੈਲਿਊ 74.27 ਕਰੋੜ ਹੈ। In our outreach and awareness programs 756 ਸੰਪਰਕ ਮੀਟਿੰਗਸ ਕੀਤੀਆਂ ਗਈ ਤੇ 8551 ਅਵੇਅਰਨੈਸ ਪ੍ਰੋਗਰਾਮਸ ਹੋਲਡ ਕੀਤੇ ਗਏ। ਜਿਹੜਾ safe Punjab WhatsApp chat box portal ਹੈਗਾ, ਉਸ ਤੇ ਸਾਡਾ ਫੋਕਸ ਰਿਹਾ ਹੈਗਾ ਕਿ ਲਿਸਟ ਬੇਸਡ ਐਨਫੋਰਸਮੈਂਟ ਤੋਂ information based enforcement towards move ਕੀਤਾ ਜਾਵੇ।
ਪੰਜਾਬ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਵੱਲੋਂ ਕਈ ਵਰਕਰਾਂ ਨੂੰ ਪਾਰਟੀ ਵਿੱਚ ਸ਼ਾਮਲ ਕਰਵਾਇਆ ਗਿਆ। ਇਸ ਦੌਰਾਨ ਉਹਨਾਂ ਮਨਜਿੰਦਰ ਸਿੰਘ ਸਿਰਸਾ ਦੇ ਬਿਆਨ ਦੀ ਨਿੰਦਾ ਕੀਤੀ।
ਇਲੈਕਸ਼ਨ ਦੇ ਦਿਨਾਂ ਦੇ ਵਿੱਚ ਜਦੋਂ ਲੋਕ ਸੈਂਕੜੇ ਦੀ ਗਿਣਤੀ 'ਚ ਆਪ ਸ਼ਾਮਲ ਹੋਣ, ਆਪ ਮੁਹਾਰੇ, ਤੇ ਉਹ ਤੋਂ ਬੜਾ ਸਪਸ਼ਟ ਪਤਾ ਲੱਗ ਜਾਂਦਾ ਹੈ ਕਿ ਕਿਸ ਪਾਸੇ ਦੀ ਹਨੇਰੀ ਚੱਲ ਰਹੀ ਹੈ। ਅੱਜ ਜਿਸ ਤਰੀਕੇ ਦੇ ਨਾਲ ਵਰਿੰਦਰ ਪ੍ਰਤਾਪ ਰਾਜਪਾਲ ਜੀ ਹੋਣਾਂ ਦੀ ਅਗਵਾਈ ਦੇ ਵਿੱਚ ਹਜ਼ਾਰਾਂ ਲੋਕਾਂ ਨੇ ਸ਼ਮੂਲੀਅਤ ਕੀਤੀ ਹੈ, ਬੜਾ ਸਪਸ਼ਟ ਹੈ ਕਿ ਜਲੰਧਰ ਵੈਸਟ ਦੇ 37,000 ਦੇ ਮਾਰਜਨ ਤੋਂ ਵੀ ਵੱਧ ਆਮ ਆਦਮੀ ਪਾਰਟੀ ਲੁਧਿਆਣਾ ਵੈਸਟ ਤੋਂ ਜਿੱਤਣ ਜਾ ਰਹੀ ਹੈ।
ਇੱਕ ਮਿੰਟ, ਇੱਕ ਮਿੰਟ। ਇੱਕ ਦਲ ਬਦਲੀਆਂ ਲਗਾਤਾਰ ਚੱਲ ਰਹੀਆਂ ਜੀ, ਚਾਹੇ ਮਨਜਿੰਦਰ ਸਿਰਸਾ ਦੀ ਗੱਲ ਕੀਤੀ ਜਾਵੇ, ਉਹਨਾਂ ਦਾ ਵੀ ਇੱਕ ਬਿਆਨ ਸਾਹਮਣੇ ਆਇਆ ਸੰਜੀਵ ਅਰੋੜਾ ਨੂੰ ਵੀ
ਨਹੀਂ, ਦਲ ਬਦਲੀਆਂ ਤੇ ਉਹਨਾਂ ਦੇ ਬਿਆਨ ਦਾ ਕੀ ਲਿੰਕ ਹੈ ਜੀ?
ਇੱਕ ਦਲ ਬਦਲੀਆਂ ਲਗਾਤਾਰ ਚੱਲ ਰਹੀਆਂ ਵੱਖ-ਵੱਖ ਪਾਰਟੀਆਂ ਨੂੰ ਲੈ ਕੇ।
ਨਹੀਂ, ਚਲੋ ਉਹ ਤਾਂ ਇਲੈਕਸ਼ਨ ਦੇ ਮਾਹੌਲ 'ਚ ਚੱਲਦਾ ਹੀ ਹੁੰਦਾ ਜੀ, ਉਹ ਕੋਈ ਇਸ਼ੂ ਨਹੀਂ ਹੈਗਾ। ਪਰ ਮਨਜਿੰਦਰ ਸਰਸੇ ਦਾ ਬਿਆਨ, ਉਹ ਇਹ ਕਹਿਣ ਵੀ BJP ਨੂੰ ਜਿਤਾਓ, ਉਹ ਤਾਂ ਗੱਲ ਸਮਝ ਆਉਂਦੀ ਹੈ। ਉਹਨਾਂ ਦਾ ਬਿਆਨ ਮੈਨੂੰ ਲੱਗਦਾ ਇਹ ਆਇਆ ਕਿ ਆਮ ਆਦਮੀ ਪਾਰਟੀ ਨੂੰ ਹਰਾ ਦਿਓ, ਬਾਕੀ ਜਿਹਨੂੰ ਮਰਜ਼ੀ ਜਿਤਾ ਦਿਓ। ਇਹਦਾ ਮਗਰ ਬਾਕੀ ਸਾਰੀਆਂ ਪਾਰਟੀਆਂ, ਚਾਹੇ Congress ਹੈ, ਅਕਾਲੀ ਦਲ ਹੈ, BJP ਹੈ, ਸਾਰੇ ਰਲੇ ਮਿਲੇ ਨੇ, ਇਹ ਸਾਰੇ ਫਿਕਸਡ ਮੈਚ ਖੇਡ ਰਹੇ ਨੇ। ਸੋ ਇਸ ਕਰਕੇ ਇਹ ਉਹਨਾਂ ਦਾ ਬਿਆਨ ਹੈ ਜਿਹੜਾ, ਇਹ ਉਹਨਾਂ ਦੀ ਆਪਸੀ ਗੰਢ ਧੁੱਪ ਨੂੰ ਬੜਾ ਸਪਸ਼ਟ ਜ਼ਾਹਿਰ ਕਰਦਾ ਹੈ।
ਹੁਣ 19 ਤਰੀਕ ਆ ਰਹੀ, ਲੋਕਾਂ ਨੂੰ ਕੀ ਅਪੀਲ?
ਆ ਜਾ ਅੱਗੇ ਜਾ। ਇੱਕੋ ਹੀ ਅਪੀਲ ਹੈ ਜੀ ਕਿ ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਔਰ ਭਗਵੰਤ ਮਾਨ ਸਰਕਾਰ ਦੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ ਸੰਜੀਵ ਅਰੋੜਾ ਜੀ ਦੀ ਲੁਧਿਆਣਾ ਨੂੰ ਕਮਿਟਮੈਂਟ ਦੇਖਦੇ ਹੋਏ, ਉਹਨਾਂ ਦੀ ਸ਼ਰਾਫਤ ਨੂੰ, ਉਹਨਾਂ ਦੀ ਇਮਾਨਦਾਰੀ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਨੂੰ, ਸੰਜੀਵ ਅਰੋੜਾ ਜੀ ਨੂੰ ਗੱਜ ਵੱਜ ਕੇ ਵੋਟਾਂ ਪਾਓ ਤਾਂ ਕਿ ਲੁਧਿਆਣਾ ਨੂੰ ਆਪਾਂ ਨਵੀਆਂ ਡਿਵੈਲਪਮੈਂਟ ਦੀਆਂ ਲੀਹਾਂ ਤੇ ਚੜਾ ਸਕੀਏ।
ਕੇਂਦਰ ਸਰਕਾਰ ਨੇ ਦੁਨੀਆ ਨੂੰ operation sindoor ਬਾਰੇ ਜਾਣਕਾਰੀ ਦੇਣ ਲਈ ਸਾਰੀਆਂ ਪਾਰਟੀਆਂ ਦੇ ਕੁੱਲ 49 ਸੰਸਦ ਮੈਂਬਰਾਂ ਨੂੰ 33 ਦੇਸ਼ਾਂ ਵਿੱਚ ਭੇਜਿਆ। ਗਰੁੱਪ 6 ਤੋਂ ਸੰਸਦ ਮੈਂਬਰ ਅਸ਼ੋਕ ਮਿੱਤਲ ਸਪੇਨ, ਗ੍ਰੀਸ, ਸਲੋਵੇਨੀਆ, ਲਾਤਵੀਆ ਤੇ ਰੂਸ ਪਹੁੰਚੇ। ਸੰਸਦ ਮੈਂਬਰ ਅਸ਼ੋਕ ਮਿੱਤਲ ਨੇ ਆਪਣੇ ਵਿਦੇਸ਼ੀ ਦੌਰੇ ਦੌਰਾਨ operation sindoor ਬਾਰੇ ਗੱਲ ਕੀਤੀ। ਉਹਨਾਂ ਕਿਹਾ ਕਿ ਕਈ ਦੇਸ਼ਾਂ ਨੂੰ ਇਹ ਲੱਗਦਾ ਸੀ ਕਿ ਭਾਰਤ ਨੇ ਪਹਿਲਾਂ ਪਾਕਿਸਤਾਨ ਤੇ ਹਮਲਾ ਕੀਤਾ। ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਵੱਲੋਂ ਪਾਕਿਸਤਾਨ ਵਿਰੁੱਧ operation sindoor ਕੀਤਾ ਗਿਆ, ਜਿਸ ਵਿੱਚ ਪਾਕਿਸਤਾਨ ਤੇ ਪੀਓਕੇ ਵਿੱਚ ਸਥਿਤ 9 ਅੱਤਵਾਦੀ ਠਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ। ਇਸ ਆਪਰੇਸ਼ਨ ਵਿੱਚ ਦਾਅਵਾ ਕੀਤਾ ਗਿਆ ਕਿ 100 ਤੋਂ ਵੱਧ ਨਾਮੀ ਅੱਤਵਾਦੀ ਮਾਰੇ ਗਏ, ਜਿਸ ਦੇ ਚੱਲਦੇ ਪਾਕਿਸਤਾਨ ਵੱਲੋਂ ਭਾਰਤ ਉੱਤੇ ਕਈ ਵੱਡੇ ਇਲਜ਼ਾਮ ਲਗਾਏ ਗਏ। ਇਸ ਤੋਂ ਬਾਅਦ ਭਾਰਤ ਦੀ ਕੇਂਦਰ ਸਰਕਾਰ ਨੇ ਦੁਨੀਆ ਨੂੰ operation sindoor ਬਾਰੇ ਜਾਣਕਾਰੀ ਦੇਣ ਲਈ ਸਾਰੀਆਂ ਪਾਰਟੀਆਂ ਦੇ ਕੁੱਲ 59 ਸੰਸਦ ਮੈਂਬਰਾਂ ਨੂੰ 33 ਦੇਸ਼ਾਂ ਵਿੱਚ ਭੇਜਿਆ, ਜਿਨ੍ਹਾਂ ਵੱਖ-ਵੱਖ ਦੇਸ਼ਾਂ ਵਿੱਚ ਜਾ ਕੇ operation sindoor ਬਾਰੇ ਜਾਣਕਾਰੀ ਦਿੱਤੀ, ਜਿਨ੍ਹਾਂ ਡੈਲੀਗੇਸ਼ਨਾਂ ਵਿੱਚੋਂ ਕੁਝ ਆਗੂ ਵਾਪਸ ਆ ਗਏ ਹਨ। ਗਰੁੱਪ 6 ਤੋਂ ਸੰਸਦ ਮੈਂਬਰ ਅਸ਼ੋਕ ਮਿੱਤਲ ਦੇ ਨਾਲ 8 ਹੋਰ ਸੰਸਦ ਮੈਂਬਰ ਮੌਜੂਦ ਸਨ। ਉਹ ਸਾਰੇ ਸਪੇਨ, ਗ੍ਰੀਸ, ਸਲੋਵੇਨੀਆ, ਲਾਤਵੀਆ ਤੇ ਰੂਸ ਦੌਰੇ ਤੇ ਗਏ ਸਨ। ਇਸ ਦੌਰਾਨ ਅਸ਼ੋਕ ਮਿੱਤਲ ਨੇ ਦੱਸਿਆ ਕਿ ਇਹਨਾਂ ਦੇਸ਼ਾਂ ਨੂੰ ਲੱਗਦਾ ਸੀ ਕਿ ਭਾਰਤ ਨੇ ਪਹਿਲਾਂ ਪਾਕਿਸਤਾਨ ਤੇ ਹਮਲਾ ਕੀਤਾ। ਉਹਨਾਂ ਕਿਹਾ ਕਿ ਭਾਰਤੀ ਡੈਲੀਗੇਸ਼ਨ ਨੇ ਇਸ ਬਾਰੇ ਉਹਨਾਂ ਨੂੰ ਜਾਣਕਾਰੀ ਦਿੱਤੀ।
कि जो भारत ने operation sindoor किया है उसकी क्या क्या कामयाबी रही और उसके बाद जो पाकिस्तान ने भारत पर हमला किया तो भारत ने उस पर जवाबी हमला किया, उस पर क्या हम जीत पाए और हमने ऐसा क्यों किया, इसके बारे में जो दुनिया के अलग अलग देशों को हम बता सकें। जिस शिष्टमंडल में मैं गया था, हम 5 मेंबर पार्लियामेंट का था वो, और उसमें हम लोग रशिया गए थे, हम लोग स्पेन गए थे, हम लोग स्लोवेनिया गए थे, हम लोग लातविया गए थे और हम लोग ग्रीस गए थे। इन 5 देशों की हमने यात्रा की और कल हम सब वापस लौटे हैं। तो एक बात जो वहाँ लोगों के दिमाग में थी कि शायद हमने पाकिस्तान पे हमला पहले किया, तो हम ये बात स्पष्ट करने गए थे क्योंकि पाकिस्तान बहुत इस तरीके का दुष्प्रचार कर रहा था कि भारत ने हमला कर दिया, हमारा इंडस रिवर का पानी रोक लिया, हमारे लोग भूखे मर रहे हैं, खेती सफर कर रही है। तो इस तरीके का दुष्प्रचार पूरी दुनिया में उन्होंने किया हुआ था।
ਤੁਹਾਨੂੰ ਦੱਸ ਦਈਏ ਕਿ ਭਾਰਤ ਸਰਕਾਰ ਵੱਲੋਂ ਸੰਸਦ ਮੈਂਬਰਾਂ ਦੇ 7 ਡੈਲੀਗੇਸ਼ਨ ਗਰੁੱਪ ਵੱਖ-ਵੱਖ ਦੇਸ਼ਾਂ ਵਿੱਚ ਭੇਜੇ ਗਏ ਸਨ, ਜਿਨ੍ਹਾਂ ਇਹਨਾਂ ਵੱਖ-ਵੱਖ ਦੇਸ਼ਾਂ ਵਿੱਚ ਜਾ ਕੇ ਭਾਰਤੀ ਸੈਨਾ ਦੇ operation sindoor ਬਾਰੇ ਸੱਚੀ ਜਾਣਕਾਰੀ ਦਿੱਤੀ। ਅੱਜ ਦੇ ਪੰਜਾਬ bulletin ਵਿੱਚ ਇੰਨਾ ਹੀ। ਨਵੇਂ ਤੇ ਤਾਜ਼ਾ ਖਬਰਾਂ ਨਾਲ ਇੱਕ ਵਾਰ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।